ਵੀ ਜੇ ਤੂੰ ਇਹੋ ਜਿਹਾ ਕੋਈ ਟੱਕਰੂ, ਦੇਖੋ ਜਿਹੜਾ ਨੂੰ ਕੱਟ ਲੈ, ਕੋਈ ਚੱਕਰ ਨਹੀਂ, ਸਾਨੂੰ ਤਾਂ ਬਾਬੇ ਦੀ ਕਿਰਪਾ ਕੋਈ ਟੱਕਰੇ ਹੀ ਨਹੀਂ। ਠੀਕ ਹੈ ਨਾ?
ਚਲੋ ਜਿਹੜੇ ਤੁਸੀਂ ਮੋਹਤਬਰ ਬੰਦੇ ਆ, ਲੈ ਲਓ, ਲੈ ਲਓ, ਕੋਈ ਗੱਲ ਨਹੀਂ।
ਹੁਣ ਸਾਨੂੰ ਜੇ ਕੋਈ ਅਸੀਂ ਪਹਿਰੇ ਵੀ ਲਾਉਂਦੇ ਆ ਤਾਂ ਵੀ ਸਾਨੂੰ ਹਦਾਇਤ ਹੁੰਦੀ ਹੈ ਵੀ ਤੁਸੀਂ ਕਿਸੇ ਨੂੰ ਕੁਝ ਕਹਿਣਾ ਨਹੀਂ। ਜੇ ਚੋਰ ਉਚੱਕਾ ਫੜਨਾ, ਹੁਣ ਸਾਡੇ ਦਿਨ ਨੂੰ ਸਟਾਰਟਰਾਂ ਮੋਟਰਾਂ ਦੀ, ਦੋ ਮੇਰੇ ਮੋਟਰਾਂ ਚੱਲਦੇ, ਦਿਨ ਨੂੰ ਬੰਦ ਕਰਕੇ 1:30 ਵਜੇ ਬੰਦੇ ਸਟਾਰਟਰ ਵੱਢ ਕੇ ਲੈ ਗਏ। ਦੇਖੋ ਜੇ ਹੁਣ ਕੋਈ ਫੜ ਕਿਸੇ ਨੂੰ ਕਹਿੰਦੇ ਆ ਤਾਂ ਸਾਨੂੰ ਇਹੀ ਹਦਾਇਤ ਵੀ ਤੁਸੀਂ ਨਹੀਂ ਜੀ ਕੁਝ ਕਹਿਣਾ ਇਹਨਾਂ ਨੂੰ। ਠੀਕ ਆ, ਅਸੀਂ ਕਹਿੰਦੇ ਵੀ ਠੀਕ ਆ ਭਾਈ।
ਆਪਣਾ ਇੱਕ ਗੱਲ ਇਹ ਹੈ, ਦੇਖੋ ਸਾਡੇ ਨਾ ਡਿਪਟੀ ਸਾਹਿਬ ਬੈਠੇ ਨੇ, ਅਸੀਂ ਇੱਕ ਪਰਚਾ ਦਿੱਤਾ, ਹਫਤਾ 10 ਦਿਨ ਹੋ ਗਏ। ਗੋਬਿੰਦਪੁਰ ਦੇ ਲੋਕਾਂ ਨੇ
ਲਗਾਇਆ, ਉਹਨੂੰ ਫੜ ਲਿਆ ਸੀ, ਫੜ ਕੇ ਲਿਆ ਕੇ ਅਸੀਂ ਲਿਆਏ ਤੇ ਚੌਂਕੀ 'ਚ ਸਾਰਾ ਪਿੰਡ ਸੀਗਾ ਜੀ। ਹੁਣ ਪੁਲਿਸ ਪ੍ਰਸ਼ਾਸਨ ਇਹ ਕਹਿ ਰਿਹਾ ਵੀ ਰਾਤ ਨੂੰ ਲਿਆਂਦਾ ਜੀ ਇਹਨੂੰ, ਅਸੀਂ ਇਹਦਾ ਕੀ ਕਰੀਏ? ਜਾਂ ਤਾਂ ਤੁਸੀਂ ਸਵੇਰੇ ਲਿਆਉਂਦੇ, ਹੁਣ ਸਾਡੀ ਤਾਂ ਨਹੀਂ ਰਿਸਪੌਂਸਿਬਿਲਟੀ ਬਣਦੀ ਕਿ ਅਸੀਂ ਇਹਨੂੰ ਸਵੇਰੇ ਲੈ ਕੇ ਆਈਏ, ਇਹਦੀ ਰਾਤ ਕਿਵੇਂ ਕਟਾਈਏ ਇਹਦਾ? ਸਰ ਹੁਣ ਇਹ ਚੀਜ਼ ਦੀ, ਹੁਣ ਇਹ ਚੀਜ਼ ਸਾਡੇ ਲੋਕਾਂ ਨੂੰ ਫਿਰ ਇਹ ਲੱਗ ਰਿਹਾ ਵੀ ਫਿਰ ਸਾਨੂੰ ਤਾਂ ਪਕੜ ਕੇ ਲੈ ਕੇ ਆਉਂਦਾ ਕੋਈ।
ਕੋਈ ਗੱਲ ਨਹੀਂ, ਇਹ ਲਾਂਭਾ ਨਹੀਂ ਆਉਂਦਾ ਤੁਹਾਨੂੰ ਮੁੜ ਕੇ, ਕੋਈ ਗੱਲ ਨਹੀਂ।
ਹਾਂਜੀ, ਹਾਂ, ਇਹ ਚੀਜ਼ ਹੋਈ ਆ ਸਰ, ਤਾਂ ਤੁਹਾਡੇ ਨੌਲੇਜ ਚ ਲੈ ਕੇ ਆਏ
ਕੋਈ ਗੱਲ
ਇਹਦੇ ਚ ਤੁਹਾਡੀ
ਜੀ।
ਨਹੀਂ,
ਗੱਲ ਵੀ ਇਹ ਸਹੀ ਆ, ਬਟ
ਉਹ ਕਹਿੰਦੇ ਸਰ, ਜੈਦੀਪ ਸਿੰਘ, ਮੈਂ ਤੁਹਾਨੂੰ ਦੱਸਦਾ, ਉਹ ਕਹਿੰਦੇ ਵੀ ਮੈਂ ਇਹਨੂੰ ਰਾਤ ਨੂੰ ਮਤਲਬ ਯਾਰ ਨਸ਼ੇ ਇਹਦਾ ਬਰਾਮਦ ਹੀ ਨਹੀਂ ਹੋਇਆ ਕੁਛ, ਜਾਂ ਇਹਨੇ ਨਸ਼ੇ 1000 ਰੁਪਏ ਖੋਹ ਲਿਆ ਜਾਂ ਫੋਨ ਖੋਹ ਲਿਆ ਬਜ਼ੁਰਗ ਦਾ, ਤੇ ਹੁਣ ਕਿੱਥੇ ਲੈ ਕੇ ਜਾਈਏ ਇਹਨੂੰ ਰਾਤ ਨੂੰ? ਇਹ ਸਰ ਫਿਰ ਇਹ।
ਉਹ ਤਾਂ ਤੇ ਮਾਲ ਦੀ ਰਾਖੀ ਕਰਨੀ। ਮਾਲ ਤੁਹਾਡੇ ਸਟਾਰਟਰ ਵੀ ਵਿੱਚ ਹੀ ਆਉਂਦੇ ਨੇ, ਤੁਹਾਡੇ ਕਾਰਾਂ, ਚੈਨੀਆਂ, ਚਾਂਪਾਂ, ਛੱਲੇ, ਇਹ ਉਹ ਸਾਡੀ ਡਿਊਟੀ ਬਣਦੀ ਆ ਵੀ ਸਵੇਰੇ ਸਰਪੰਚ, ਪੰਚ, ਜਿਹੜਾ ਆਮ ਬੰਦੇ ਜਿਹੜੇ ਸਵੇਰੇ ਰਾਤ ਨੂੰ ਉੱਠ ਕੇ ਸੌਂਦੇ ਆ, ਸਵੇਰੇ ਉੱਠ ਕੇ ਸਹੀ ਸਲਾਮਤ ਉਹਨੂੰ ਸਾਰਾ ਸਮਾਨ ਮਿਲੇ। ਇਹ ਇੱਕ ਪੁਲਿਸ ਅਫਸਰ ਦੀ ਇੱਕ ਮਨ ਚ ਹੁੰਦੀ ਆ, ਹਰੇਕ ਕੋਈ ਪੁਲਿਸ ਅਫਸਰ ਨਹੀਂ ਚਾਹੁੰਦਾ ਵੀ ਮੇਰੇ ਇਲਾਕੇ 'ਚ ਗੰਦ ਪਵੇ ਜਾਂ ਤੇ ਚੋਰ ਹਾਵੀ ਹੋਣ, ਤੇ ਪੁਲਿਸ ਅਫਸਰ ਕਾਹਦਾ ਉਹ? ਠੀਕ ਨੀ? ਇਲਾਕੇ ਦਾ ਜਿਹੜਾ ਅਫਸਰ ਆ, ਚੌਂਕੀ ਇੰਚਾਰਜ ਆ, ਤੁਸੀਂ ਹੀ ਇਹਨਾਂ ਦੇ ਮੇਨ ਮੁਖੀ ਹੋ, ਕਿਉਂਕਿ ਤੁਹਾਡੇ ਤੇ ਲੋਕਾਂ ਨੂੰ ਆਸ ਆ, ਤੁਹਾਡੇ ਤੇ ਲੋਕਾਂ ਨੂੰ ਜਿਹੜੀ ਆ ਇੱਕ ਤੁਹਾਡੇ ਕੋਲ ਦੇਖੋ ਕਿੰਨੀ ਪਰਮਾਤਮਾ ਨੇ ਬਖਸ਼ ਦਿੱਤੀ ਹੈ ਤੁਹਾਨੂੰ ਕਿ ਤੁਹਾਡੇ ਕੋਲ ਲੋਕ ਕਿਵੇਂ ਚੱਲ ਕੇ ਆਉਂਦੇ ਨੇ ਕਿ ਸਾਡੀ ਆਹ ਪ੍ਰੋਬਲਮ ਹੈ, ਕੋਈ ਦੱਸੋ ਕਿ।
ਹਾਂਜੀ ਸਰ, ਜੋ ਅੱਜ ਤੁਹਾਡੀ ਇਹ ਨਸ਼ਾ ਛੁਡਾਊ ਮੁਹਿੰਮ ਹੈ, ਇਹ ਕਿਵੇਂ, ਇਹਦਾ ਕੀ ਮੇਨ ਮਕਸਦ ਕੀ ਹੈ?
ਦੇਖੋ, ਇੱਕ ਮੈਂ ਪਹਿਲੀ ਗੱਲ ਤਾਂ ਪੁਲਿਸ ਦੀ ਵੈਸੇ ਡਿਊਟੀ ਬਣਦੀ ਹੈ ਲੋਕਾਂ ਦੀ ਜਾਨ ਤੇ ਮਾਲ ਦੀ ਰਾਖੀ ਕਰਨੀ। ਜਿੱਦਾਂ ਪੰਜਾਬ ਸਰਕਾਰ ਵੱਲੋਂ ਸਪੈਸ਼ਲ ਮੁਹਿੰਮ ਚੱਲ ਰਹੀ ਆ, ਡੀਜੀਪੀ ਸਾਹਿਬ, ਸਾਡੇ ਐਸਐਸਪੀ ਵਰੁਣ ਸ਼ਰਮਾ, ਐਸਐਸਪੀ ਪਟਿਆਲਾ ਸਾਹਿਬ ਵੱਲੋਂ ਸਪੈਸ਼ਲ ਮੁਹਿੰਮ ਚੱਲਦੀ ਹੈ ਨਸ਼ਿਆਂ ਦੇ ਖਿਲਾਫ, ਜੋ ਕਿ ਅਸੀਂ ਤਹੱਈਆ ਕੀਤਾ ਵੀ ਨਾ ਆਪਣੇ ਅਸੀਂ ਇਲਾਕੇ ਵਿੱਚ ਨਸ਼ਾ ਵੇਚਣ ਦੇਣਾ ਤੇ ਨਾ ਕਰਨ ਦੇਣਾ। ਜੋ ਬੱਚਾ ਕੋਈ ਕਰਦਾ ਵਾ, ਉਹਦਾ ਅਸੀਂ ਟ੍ਰੀਟਮੈਂਟ ਵੀ ਕਰਾ ਰਹੇ ਹਾਂ। ਜਿਹੜਾ ਵੇਚਦਾ ਵਾ, ਉਹਦੇ ਖਿਲਾਫ ਸਖਤ ਤੋਂ ਕਾਰਵਾਈ ਕਰਾਂਗੇ, ਪਰਚਾ ਦਰਜ ਕਰਾਂਗੇ ਤੇ ਉਹਦੀ ਪ੍ਰਾਪਰਟੀ ਵਗੈਰਾ ਵੀ ਫਰੀਜ਼ ਕਰਾਂਗੇ। ਅਸੀਂ ਜਿਹੜਾ ਆਪਣਾ ਇਲਾਕਾ ਨਸ਼ਾ ਮੁਕਤ ਰੱਖਾਂਗੇ।
ਸਰ, ਜਿਵੇਂ ਤੁਸੀਂ ਲੰਬੇ ਸਮੇਂ ਤੋਂ ਇੱਥੇ ਤਲਾਸ਼ੀ ਮੁਹਿੰਮ ਚਲਾਈ ਹੈ ਤੇ ਹੋਰ ਵੀ ਕਾਫੀ ਕਾਰਵਾਈ ਕੀਤੀ ਹੈ, ਉਹਦਾ ਕੋਈ ਅਸਰ?
ਹਾਂਜੀ, ਜਿੱਦਾਂ ਅਸੀਂ ਇੱਥੇ ਪਿਛਲੀ ਵਾਰੀ ਅਸੀਂ ਜਦੋਂ ਤਲਾਸ਼ੀ ਕੀਤੀ ਸੀ, ਤੁਹਾਨੂੰ ਰਿਕਵਰੀ ਹੋਈ ਸੀ। ਹੁਣ ਜਿਹੜੇ ਬੰਦਿਆਂ ਤੇ ਕਮਰਸ਼ੀਅਲ ਪਰਚੇ ਆ, ਅਸੀਂ ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਸ਼ਨਾਖਤ ਕੀਤੀਆਂ ਨੇ, ਚਾਹੇ ਉਹ ਘਰ ਨੇ, ਕੋਠੀਆਂ ਨੇ, ਜ਼ਮੀਨ ਆ ਜਾਂ ਕੋਈ ਮੋਟਰਸਾਈਕਲ, ਉਹਨਾਂ ਨੂੰ ਅਸੀਂ ਫਰੀਜ਼ ਕਰ ਰਹੇ ਤੇ ਉਹਨਾਂ ਦੇ ਅਸੀਂ ਆਪਣਾ ਪੂਰਾ ਕਬਜ਼ਾ 'ਚ ਉਹਨੂੰ ਲੈ ਰਹੇ ਹਾਂ, ਤਾਂ ਜੋ ਸਮਗਲਰ ਨੂੰ ਇੱਕ ਕੰਨ ਹੋ ਜਾਣ ਵੀ ਹਾਂ, ਮੈਂ ਜਿਹੜਾ ਗਲਤ ਕੰਮ ਕਰਦਾ, ਤਾਂ ਲੋਕ ਵੀ ਦੇਖਣ ਵੀ ਹਾਂ, ਇਹਦੀ ਕੋਠੀ ਸੀਜ਼ ਹੋ ਗਈ।
ਤੇ
ਉਹਨੂੰ ਅਸੀਂ ਗੁਰੇਜ਼ ਹੀ ਕਰਾਉਣਾ ਵੀ ਨਸ਼ਾ ਨਾ ਵੇਚੋ।
ਜਿਵੇਂ ਸਰ ਪਿੰਡਾਂ ਦੇ ਵਿੱਚ ਕਮੇਟੀਆਂ ਬਣੀਆਂ ਨੇ ਨਸ਼ਿਆਂ ਦੇ ਖਿਲਾਫ, ਉਹਨੂੰ ਤੁਸੀਂ ਕਿਵੇਂ ਕੋਆਪਰੇਟ ਕਰਦੇ ਹੋ?
ਅਸੀਂ ਦੇਖੋ ਜੀ, ਪਿੰਡ ਵਾਈਜ਼ ਅਸੀਂ ਮੀਟਿੰਗਾਂ ਕਰ ਰਹੇ ਹਾਂ। ਸਾਡੇ ਐਸਐਚਓ, ਮੈਂ ਸੋ ਚੌਂਕੀ ਇੰਚਾਰਜ, ਅਸੀਂ ਜਿਹੜੇ ਪਿੰਡ ਵਿੱਚ ਮੋਹਤਬਰ ਬੰਦੇ ਬੈਠੇ ਨੇ, ਕਲੱਬ ਬਣੇ ਹੋਏ ਨੇ, ਹੋਰ ਕਮੇਟੀਆਂ ਬਣੀਆਂ ਨੇ, ਉਹਨਾਂ ਨੂੰ ਨਾਲ ਲੈ ਕੇ ਇੱਕ ਇਹ ਮੁਹਿੰਮ ਹੈ। ਦੇਖੋ, ਪਬਲਿਕ ਦਾ ਜੇ ਸਾਥ ਤੋਂ ਬਿਨਾਂ ਕੁਝ ਹੋਣਾ ਨਹੀਂ, ਇਕੱਲਾ ਪੁਲਿਸ ਹੱਥ ਕੁਝ ਨਹੀਂ ਕਰ ਸਕਦਾ। ਅੱਤਵਾਦ ਸੀਗਾ, ਪਬਲਿਕ ਨੇ ਸਾਥ ਦਿੱਤਾ ਤਾਂ ਉਹ ਆਪਾਂ ਖਤਮ ਕੀਤਾ, ਤੇ ਇਹ ਵੀ ਜਿਹੜਾ ਹੈਗਾ ਪਬਲਿਕ ਦੀ ਸਾਥ ਨਾਲ ਅਸੀਂ ਖਤਮ ਕਰਾਂਗੇ। Thank you sir.
ਠੀਕ ਹੈ ਸਰ, thank.
ਸਾਡੀ ਮਾਨਯੋਗ ਐਸਐਸਪੀ ਸਰ ਵਰੁਣ ਸ਼ਰਮਾ ਜੀ ਤੇ ਸਾਡੇ ਡੀਐਸਪੀ ਸਾਹਿਬ ਦਵਿੰਦਰ ਅਤਰੀ ਜੀ ਵੱਲੋਂ ਜੋ ਨਿਰਦੇਸ਼ ਨੇ, ਸਾਡੇ ਜਿਹੜੇ ਏਰੀਏ ਦੇ ਵਿੱਚ ਕੋਈ ਨਸ਼ਾ ਕਰਦਾ ਹੈ ਜਾਂ ਕੋਈ ਵੇਚਦੇ ਆ, ਜਿਹੜੇ ਸਾਡੇ ਨਸ਼ਾ ਵੇਚਦੇ ਨੇ ਉਹਨਾਂ ਨੂੰ ਅਸੀਂ ਬੁੱਕ ਕਰ ਰਹੇ ਹਾਂ, ਪਰਚਾ ਦਿੰਦੇ ਆ, ਸਖਤ ਕਾਰਵਾਈ ਹੋਊਗੀ ਤੇ ਜਿਹੜੇ ਕਰਦੇ ਆ ਉਹਨਾਂ ਨੂੰ ਡੀ ਐਡਿਕਸ਼ਨ ਅਸੀਂ ਸੈਂਟਰ ਛੱਡ ਰਹੇ ਹਾਂ। ਤੇ ਬਾਕੀ ਪਬਲਿਕ ਦਾ ਸਹਿਯੋਗ ਲੈਣ ਵਾਸਤੇ ਮੀਟਿੰਗ ਰੱਖੀ ਸੀ ਤੇ ਸਾਡਾ ਪੂਰਾ ਧਾਈ ਹੈ, ਅਸੀਂ ਆਪਦੇ ਇਲਾਕੇ 'ਚ ਕੋਈ ਨਸ਼ਾ ਨਹੀਂ ਵਿਕਣ ਦਿਆਂਗੇ, ਨਾ ਕਿਸੇ ਨੂੰ ਕਰਨ ਦਿਆਂਗੇ।
ਇਸ ਤਰ੍ਹਾਂ ਦੀ ਕਾਰਵਾਈ ਅੱਗੇ ਤੋਂ ਜਾਰੀ ਰਹੇਗੀ ਸਰ?
ਜਾਰੀ ਰਹੇਗੀ ਬਿਲਕੁਲ।
ਠੀਕ, thank। ਨਸ਼ਾ ਛਡਾਊ ਮੁਹਿੰਮ ਚਲਾਈ ਹੈ ਪੰਜਾਬ ਪੁਲਿਸ ਵੱਲੋਂ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਜੀ ਬਹੁਤ ਵਧੀਆ ਉਪਰਾਲਾ ਮਾਨਯੋਗ ਪੰਜਾਬ ਸਰਕਾਰ, ਸਾਡੇ ਮਾਨਯੋਗ ਡੀਜੀਪੀ ਸਾਹਿਬ, ਡੀਆਈ ਸਾਹਿਬ ਪਟਿਆਲਾ ਰੇਂਜ, ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਨਾਭਾ ਦੀ ਰਹਿਨੁਮਾਈ ਹੇਠ ਜੋ ਵੀ ਇਹ ਮੁਹਿੰਮ ਚਲਾਈ ਗਿਆ, ਸਾਨੂੰ ਪੂਰਾ ਹੁੰਗਾਰਾ ਮਿਲ ਰਿਹਾ ਜੀ, ਲੋਕਾਂ ਦਾ ਸਾਥ ਵੀ ਮਿਲ ਰਿਹਾ ਸਾਨੂੰ। ਇਹਨੂੰ ਅਸੀਂ ਅੱਗੇ ਲਈ ਇੱਦਾਂ ਹੀ ਜਾਰੀ ਰੱਖਾਂਗੇ।
ਤੇ ਸਰ ਕਿਸ ਤਰ੍ਹਾਂ ਦੇ ਸਹਿਯੋਗ ਮਿਲ ਰਿਹਾ ਪਬਲਿਕ ਵੱਲੋਂ?
ਪਬਲਿਕ ਸਾਨੂੰ ਆਪ ਖੜੇ ਹੋ ਕੇ ਦੱਸਦੇ ਨੇ ਜਾਂ ਸਾਨੂੰ ਗੁਪਤ ਤੌਰ ਤੇ ਇਤਲਾਹ ਦਿੰਦੇ ਨੇ ਵੀ ਜੇ ਸਾਡੇ ਪਿੰਡ ਦੇ ਵਿੱਚ ਨਸ਼ੇੜੀ ਨੇ, ਵੀ ਅਸੀਂ ਉਹਨਾਂ ਨੂੰ ਤੁਸੀਂ ਜੀ ਨਸ਼ਾ ਛਡਾਉਣ 'ਚ ਅਸੀਂ ਤੁਹਾਡੀ ਹਰ ਮਦਦ ਕਰਾਂਗੇ।
ਠੀਕ ਹੈ ਸਰ। ਹਾਂਜੀ, ਅੱਜ ਪੰਜਾਬ ਪੁਲਿਸ ਵੱਲੋਂ ਇੱਥੇ ਰੋਹਟੀ ਪੁਲ ਚੌਂਕੀ ਦੇ ਵਿੱਚ ਵੱਡੀ ਮੁਹਿੰਮ ਚਲਾਈ ਗਈ ਹੈ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਡੀਐਸਪੀ ਨਾਭਾ ਸਾਹਿਬ ਦੀ ਰਹਿਨੁਮਾਈ ਹੇਠ ਜੋ ਅੱਜ ਰੋਹਟੀ ਚੌਂਕੀ ਪੁਲ ਵਿਖੇ ਮੀਟਿੰਗ ਕੀਤੀ ਗਈ ਹੈ, ਨਸ਼ਾ ਵਿਰੋਧੀ ਜਾਗਰੂਕਤਾ ਮੁਹਿੰਮ, ਇਹ ਪੁਲਿਸ ਦਾ ਬਹੁਤ ਹੀ ਵਧੀਆ ਕਦਮ ਹੈ, ਸ਼ਲਾਘਾਯੋਗ ਹੈ, ਕਿਉਂਕਿ ਜੇਕਰ ਪੁਲਿਸ ਤੇ ਪਬਲਿਕ ਦੇ ਵਿੱਚ ਅੱਛੀ ਤਰ੍ਹਾਂ ਸੰਪਰਕ ਹੋਊਗਾ ਤਾਂ ਹੀ ਜਿਹੜੇ ਨਸ਼ਾ ਤਸਕਰ ਨੇ ਇਹਨਾਂ ਨੂੰ ਜਿਹੜੀ ਠੱਲ ਪਾਈ ਜਾ ਸਕਦੀ ਹੈ ਔਰ ਉਹਨਾਂ ਨੂੰ ਲਗਾਮ ਪਾਈ ਜਾ ਸਕਦੀ ਹੈ। ਸੋ ਇਸ ਤਰ੍ਹਾਂ ਦੇ ਉਪਰਾਲੇ ਨੇ ਜਿਹੜੇ ਹੋਣੇ ਰਹਿਣੇ ਚਾਹੀਦੇ ਨੇ ਔਰ ਅਸੀਂ ਆਪਣੇ ਵੱਲੋਂ ਵੀ ਇਹ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਪੁਲਿਸ ਦਾ ਜਿਹੜਾ ਸਹਿਯੋਗ ਹੈ ਹਰ ਇੱਕ ਤਰੀਕੇ ਦੇ ਨਾਲ ਦਿੰਦੇ ਹਾਂ।
ਲਾਸਟ ਟਾਈਮ ਜਿਵੇਂ ਤੁਹਾਡੇ ਪਿੰਡ ਮੜੌੜ ਤੇ ਰੋਹਟੀ ਛੰਨਾ ਦੇ ਵਿੱਚ ਤਲਾਸ਼ੀ ਮੁਹਿੰਮ ਸੀ, ਉਹਦੇ ਦੌਰਾਨ ਕੋਈ ਫਰਕ ਪਿਆ ਤੁਹਾਡੇ ਪਿੰਡ 'ਚ?
ਨਹੀਂ, ਥੋੜੀ ਬਹੁਤੀ ਸਖਤਾਈ ਹੋਣ ਦੇ ਨਾਲ ਉਹ ਲੋਕ ਪਿੰਡਾਂ 'ਚ ਘਰਾਂ 'ਚੋਂ ਭੱਜੇ ਭੁੱਜੇ ਵੇ ਜ਼ਰੂਰ ਨੇ ਜੀ, ਪਰ ਉਹਨਾਂ ਦੀ ਜਿੰਨਾ ਚਿਰ ਗ੍ਰਿਫਤਾਰੀ ਨਹੀਂ ਹੋ ਸਕਦੀ ਹੈਗੀ ਜਾਂ ਉਹਨਾਂ ਤੇ ਕੋਈ ਪਰਚਾ ਨਹੀਂ ਹੁੰਦਾ, ਜਿਵੇਂ ਇੱਕ ਲੇਡੀਜ਼ ਦੀ ਜਿਹੜੀ ਡੈਥ ਹੋ ਗਈ ਸੀ ਉਹਦੇ ਸੰਬੰਧ 'ਚ ਫਿਰ ਉਦੋਂ ਤੱਕ ਇਹ ਨਹੀਂ ਕਿਹਾ ਜਾ ਸਕਦਾ ਵੀ ਉਹ ਲੋਕ ਨੇ ਜਿਹੜੇ ਕਿ ਇਹ ਕੰਮ ਛੱਡ ਚੁੱਕੇ ਨੇ।
ਅੱਜ ਡਿਪਟੀ ਸਾਹਿਬ ਨੇ ਕਿਹਾ ਵੀ ਤੁਹਾਡੇ ਸਹਿਯੋਗ ਦੀ ਲੋੜ ਹੈ, ਤੁਸੀਂ ਫਿਰ ਕਿਸ ਤਰ੍ਹਾਂ?
ਬਿਲਕੁਲ ਜੀ, ਪਬਲਿਕ ਦਾ ਸਹਿਯੋਗ ਪੂਰਾ, ਕਿਉਂਕਿ ਲੋਕ ਵੀ ਇਸ ਚੀਜ਼ ਤੋਂ ਅੱਕ ਚੁੱਕੇ ਨੇ।